ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਖੁਸ਼ ਰੱਖੇ। ਤੇ ਅੱਜ ਜੀ ਆਪਾਂ ਬਣਾਉਣ ਲੱਗੇ ਹਾਂ ਬੈਂਗਣ ਦਾ ਭਰਥਾ, ਤੇ ਉਹ ਕਿਸ ਤਰ੍ਹਾਂ ਬਣਾਵਾਂਗੇ, ਤੰਦੂਰੀ ਭਰਥਾ ਆਪਾਂ ਬਣਾਵਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਪੂਰਾ ਦੇਖਿਓ, ਜੇ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ।
ਇਹ ਜੀ ਆਪਾਂ ਲਏ ਆ ਦੋ ਬੈਂਗਣ ਤੇ ਤੰਦੂਰੀ ਮੈਂ ਬਾਲਤੀ ਆ ਤੇ ਇੱਕ ਲੈ ਲਈ ਆ ਤਾਰ, ਤੇ ਤਾਰ ਦੇ ਵਿੱਚ ਮੈਂ ਇਹਨਾਂ ਨੂੰ ਪਰੋ ਲਾਂਗੀ ਡੰਡੀ ਦੇ ਨਿਚਲੇ ਪਾਸਿਓਂ। ਤੇ ਇਸ ਤਰ੍ਹਾਂ ਮੈਂ ਇਹਨਾਂ ਨੂੰ ਪਰੋ ਕੇ ਤਾਰ ਦੇ ਵਿੱਚ ਤੇ ਵਿੱਚ ਤੰਦੂਰੀ ਦੇ ਇਹਨਾਂ ਨੂੰ ਮੈਂ ਪਾਵਾਂਗੀ। ਤੇ ਅੱਗੋਂ ਆਪਾਂ ਥੋੜ੍ਹਾ ਜਿਹਾ ਤਾਰ ਨੂੰ ਮੋੜ ਦਿਆਂਗੇ ਕਿ ਜਿਹਦੇ ਨਾਲ ਬਾਹਰ ਨਾ ਡਿੱਗਣ। ਥੋੜ੍ਹੀ ਜਿਹੀ ਤਾਰ ਨੂੰ ਅੱਗੋਂ ਆਪਾਂ ਮੋੜ ਦਿਆਂਗੇ ਇਸ ਤਰ੍ਹਾਂ, ਉੱਪਰੋਂ ਵੀ ਮੋੜ ਦਿਆਂਗੇ ਤੇ ਨੀਚੇ ਤੋਂ ਵੀ। ਤੇ ਹੁਣ ਜੀ ਆਪਾਂ ਤੰਦੂਰ ਦੇ ਵਿੱਚ ਇਹਨੂੰ ਪਾ ਦਿਆਂਗੇ ਇਸ ਤਰ੍ਹਾਂ ਨਾਲ, ਅੜੇਸ ਦੇ ਨਾਲ ਨਾਲ ਆਪਾਂ ਲਮਕਾ ਦਿਆਂਗੇ। ਇਸ ਤਰ੍ਹਾਂ ਆਪਾਂ ਤੰਦੂਰੀ ਦੇ ਵਿੱਚ ਇਹਨਾਂ ਨੂੰ ਲਮਕਾ ਦਿਆਂਗੇ। ਤੇ ਇਹ ਬਹੁਤ ਹੀ ਟੇਸਟੀ ਬਣਦਾ ਹੈ ਭਰਥਾ ਇਸ ਤਰ੍ਹਾਂ, ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਵੀਡੀਓ ਦੇ ਨਾਲ ਬਣੇ ਰਹੋ, ਪੂਰਾ ਜ਼ਰੂਰ ਦੇਖਿਓ। ਤੇ ਦੇਖੋ ਜੀ ਤੰਦੂਰੀ ਬਲ ਚੁੱਕੀ ਏ ਤੇ ਬੈਂਗਣ ਆਪਾਂ ਨੱਪ ਕੇ ਦੇਖ ਲੈਂਦੇ ਹਾਂ ਕਿ ਬਣੇ ਆ ਕਿ ਨਹੀਂ। ਤੇ ਚਲੋ ਜੀ ਬੈਂਗਣ ਤਿਆਰ ਹੋ ਗਏ ਆਪਣੇ, ਤੇ ਇਹਨਾਂ ਨੂੰ ਹੁਣ ਕੱਢ ਲਾਂਗੇ ਬਾਹਰ ਵੀ ਪੂਰੀ ਤਰ੍ਹਾਂ ਪੋਲੇ ਹੋ ਜਾਣ ਨਾ, ਤੇ ਫਿਰ ਸਮਝੋ ਵੀ ਇਹ ਰਿੱਝ ਗਿਆ ਵਧੀਆ। ਤੇ ਤੰਦੂਰੀ ਦੇ ਵਿੱਚ ਮੈਂ ਲੱਕੜਾਂ ਦੋ ਹੋਰ ਪਾ ਰਹੀ ਹਾਂ ਕਿਉਂਕਿ ਰੋਟੀਆਂ ਵੀ ਆਪਾਂ ਲਾਉਣੀਆਂ। ਤੇ ਇਹ ਬੈਂਗਣ ਜੀ ਮੈਂ ਕੱਢ ਲਏ ਆ ਤੇ ਹੁਣ ਇਹਨਾਂ ਨੂੰ ਰਸੋਈ 'ਚ ਲੈ ਕੇ ਆ ਗਈ ਹਾਂ। ਇੱਥੇ ਜੀ ਇੱਥੇ ਪਾਣੀ ਪਾ ਕੇ ਤੇ ਇਹਨਾਂ ਨੂੰ ਇੱਕ ਵਾਰੀ ਠੰਡਾ ਕਰ ਲਾਂਗੇ ਥੋੜ੍ਹਾ ਜਿਹਾ, ਤੇ ਤਾਰ ਵੀ ਠੰਡੀ ਹੋ ਜਾਏਗੀ। ਤੇ ਹੁਣ ਆਪਾਂ ਤਾਰ ਨੂੰ ਕੱਢ ਦਿਆਂਗੇ। ਤੇ ਚਲੋ ਜੀ ਮੈਂ ਤਾਰ ਦੇ ਵਿੱਚੋਂ ਕੱਢ ਤੇ ਆ ਬੈਂਗਣ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਕਾਲਖ ਜੀ ਸਾਰੀ ਲਹਿ ਜਾਊਗੀ, ਤੇ ਫਿਰ ਆਪਾਂ ਇਹਨਾਂ ਨੂੰ ਛਿੱਲਣਾ ਸਟਾਰਟ ਕਰਦੇ ਹਾਂ। ਤੇ ਹੁਣ ਜੇ ਆਪਾਂ ਕੌਲ ਦੇ ਵਿੱਚ ਪਾਣੀ ਲੈ ਕੇ ਤੇ ਇਹਨੂੰ ਛਿੱਲਾਂਗੇ ਤੇ ਛਿਲਕੇ ਆ ਜਿਹੜੇ ਇਸ ਤਰ੍ਹਾਂ ਆਸਾਨੀ ਦੇ ਨਾਲ ਲਹਿ ਜਾਂਦੇ ਆ।
ਤੇ ਇਸ ਤਰ੍ਹਾਂ ਛਿਲਕੇ ਬਹੁਤ ਵਧੀਆ ਲਹਿ ਜਾਣਗੇ, ਜਲਦੀ ਵੀ ਲਹਿ ਜਾਂਦੇ ਆ। ਤੇ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੇ ਇਹ ਜਿਹੜਾ ਆਪਾਂ ਤੰਦੂਰੀ ਭਰਥਾ ਬਣਾਉਂਦੇ ਆ ਨਾ ਬੈਂਗਣ ਦਾ, ਇਹ ਬਹੁਤ ਹੀ ਟੇਸਟੀ ਬਣਦਾ ਏ। ਤੇ ਹੁਣ ਜੀ ਆਪਾਂ ਇਹਨੂੰ ਛਿੱਲ ਲਾਂਗੇ ਚੰਗੀ ਤਰ੍ਹਾਂ ਦੋਨੋਂ। ਤੇ ਇਸੇ ਤਰ੍ਹਾਂ ਆਪਾਂ ਦੂਸਰੇ ਨੂੰ ਵੀ ਛਿੱਲ ਲਾਂਗੇ। ਤੇ ਜੇ ਜੇਕਰ ਤੁਹਾਡੇ ਕੋਲ ਤੰਦੂਰੀ ਨਹੀਂ ਹੈਗੀ ਤਾਂ ਉਹ ਵੀ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੀ ਕਿ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ। ਤੁਸੀਂ ਉਹ ਚੁੱਲ੍ਹੇ 'ਤੇ ਬਣਾ ਸਕਦੇ ਹੋ, ਚੁੱਲ੍ਹੇ ਦੀ ਅੱਗ 'ਤੇ। ਅਤੇ ਉਹ ਮੈਂ ਤੁਹਾਨੂੰ ਦੱਸਾਂਗੀ ਵੀ ਉਹ ਤੁਸੀਂ ਕਿਸ ਤਰ੍ਹਾਂ ਬਣਾ ਸਕਦੇ ਹੋ। ਅਤੇ ਇਹ ਦੇਖੋ ਜੀ, ਆਪਾਂ ਡੰਡੀਆਂ ਇਹਦੀਆਂ ਲਾਹ ਦੇਣੀਆਂ ਆ। ਅਤੇ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਏ। ਬਿਲਕੁਲ ਵੀ ਨਾ ਹੀ ਸੜੇ ਆ ਅਤੇ ਨਾ ਹੀ ਕੱਚੇ ਰਹੇ ਆ, ਬਹੁਤ ਵਧੀਆ ਬਣੇ ਆ। ਅਤੇ ਇਹ ਇਸ ਤਰ੍ਹਾਂ ਬਹੁਤ ਹੀ ਟੇਸਟੀ ਬਣਦਾ ਭਰਥਾ। ਜੇ ਤੁਸੀਂ ਨਹੀਂ ਵੀ ਕਦੇ ਬਣਾਇਆ ਤਾਂ ਜ਼ਰੂਰ ਇਸ ਤਰ੍ਹਾਂ ਬਣਾਇਓ, ਕਿਉਂਕਿ ਜਿਹੜਾ ਉਬਾਲ ਕੇ ਜਾਂ ਅਲੱਗ ਅਲੱਗ ਤਰੀਕੇ ਵੀ ਹੈਗੇ ਆ ਬਣਾਉਣ ਦੇ। ਜਿਵੇਂ ਤੁਸੀਂ ਜਿਹੜੇ ਸ਼ਹਿਰਾਂ ਵਿੱਚ ਰਹਿੰਦੇ ਆ, ਉਹ ਉਬਾਲ ਕੇ ਬਣਾਉਂਦੇ ਆ ਕਈ ਵਾਰੀ, ਕਈ ਕੁੱਕਰ 'ਚ ਬਣਾਉਂਦੇ ਆ, ਕੋਈ ਅਲੱਗ ਅਲੱਗ ਤਰੀਕੇ ਨੇ। ਅਤੇ ਬਾਕੀ ਉਹਨਾਂ ਦਾ ਟੇਸਟ ਇੰਨਾ ਜ਼ਿਆਦਾ ਨਹੀਂ ਆਉਂਦਾ ਵਧੀਆ ਜਿੰਨਾ ਇਸ ਤਰ੍ਹਾਂ ਬਣਾਉਣ ਨਾਲ ਆਉਂਦਾ ਏ। ਅਤੇ ਹੁਣ ਜੀ ਮੈਂ ਇੱਥੇ ਕੜਾਹੀ ਲੈ ਲਈ ਆ ਅਤੇ ਕੜਾਹੀ ਦੇ ਵਿੱਚ ਮੈਂ ਤੜਕਾ ਭੁੰਨ ਲਾਂਗੀ। ਅਤੇ ਵੈਸੇ ਤਾਂ ਇਹ ਇਸ ਤਰ੍ਹਾਂ ਵੀ ਜਿਵੇਂ ਕੱਚਾ ਵੀ ਵਧੀਆ ਬਣਦਾ ਏ, ਜੇ ਵੀ ਪਿਆਜ਼ ਕੱਟ ਭੁੰਨਣ ਤੋਂ ਬਿਨਾਂ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਈਏ, ਉਹ ਵੀ ਵਧੀਆ ਬਣਦਾ ਹੈ। ਬਾਕੀ ਇਹ ਮੈਂ ਤੜਕਾ ਲਾ ਕੇ ਬਣਾ ਰਹੀ ਹਾਂ। ਅਤੇ ਇਹ ਮੈਂ ਹਰੀ ਮਿਰਚ, ਟਮਾਟਰ ਅਤੇ ਨਾਲ ਪਿਆਜ਼ ਇਹ ਮੈਂ ਕੱਟ ਲਏ ਆ। ਅਤੇ ਤੇਲ ਨੂੰ ਆਪਾਂ ਗਰਮ ਹੋਣ ਦਿਆਂਗੇ ਚੰਗੀ ਤਰ੍ਹਾਂ। ਅਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤਾਂ ਆਪਾਂ ਜਿਸ ਤਰ੍ਹਾਂ ਤੜਕਾ ਲਾਉਂਦੇ ਹਾਂ ਉਵੇਂ ਹੀ ਲਾਵਾਂਗੇ ਇਹਨੂੰ ਤੜਕਾ। ਅਤੇ ਕਿਉਂਕਿ ਇਹਦੇ 'ਚ ਜ਼ਿਆਦਾ ਮਸਾਲੇ ਨਹੀਂ ਪਾ ਪਾਏ ਜਾਂਦੇ, ਘੱਟ ਮਸਾਲਿਆਂ ਨਾਲ ਹੀ ਇਹ ਟੇਸਟ ਬਣਦਾ ਹੈ ਵਧੀਆ ਟੇਸਟੀ। ਅਤੇ ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਅਤੇ ਇਹਨੂੰ ਜੀ ਆਪਾਂ ਫਰਾਈ ਕਰਨ ਤੋਂ ਬਾਅਦ ਹੁਣ ਇਹਦੇ 'ਚ ਪਾਵਾਂਗੇ ਜੀ ਆਪਾਂ ਲੂਣ ਮਿਰਚ।
ਦੇਖੋ, ਆਪਣਾ ਤੜਕਾ ਭੁੱਜ ਗਿਆ ਵਧੀਆ ਤੇ ਆਪਾਂ ਟੇਸਟ ਦੇ ਅਨੁਸਾਰ ਆਪਾਂ ਲੂਣ ਮਿਰਚ ਪਾ ਲੈਣਾ ਹੈ। ਨਮਕ, ਹਲਦੀ ਤੇ ਮਿਰਚਾਂ ਤਾਂ ਮੈਂ ਹਰੀਆਂ ਪਾਈਆਂ ਆ, ਇਸ ਕਰਕੇ ਮੈਂ ਮਿਰਚਾਂ ਨਹੀਂ ਪਾ ਰਹੀ, ਕਿਉਂਕਿ ਮਿਰਚਾਂ ਕਾਫੀ ਤੇਜ਼ ਆ ਹਰੀਆਂ ਵੀ। ਤੇ ਮਸਾਲਾ ਮਸੂਲਾ ਮੈਂ ਕੁਝ ਨਹੀਂ ਪਾਉਂਦੀ ਇਹਦੇ ਵਿੱਚ, ਬਸ ਇਹ ਦੋ ਤਿੰਨ ਚੀਜ਼ਾਂ ਹੀ ਪਾਉਂਦੀ ਹਾਂ, ਹਲਦੀ, ਨਮਕ ਤੇ ਮਿਰਚਾਂ। ਤੇ ਉੱਪਰੋਂ ਜੀ ਹੁਣ ਆਪਾਂ ਪਾ ਤੇ ਆ ਬੈਂਗਣ ਦਾ ਭਰਥਾ। ਤੇ ਦੇਖੋ ਜੀ, ਬਹੁਤ ਵਧੀਆ ਬਣ ਕੇ ਹੁਣ ਤਿਆਰ ਹੋ ਜਾਏਗਾ। ਤੇ ਜੇ ਕਦੇ ਤੁਸੀਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਤਾਂ ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣਦਾ ਏ। ਤੇ ਇੱਕ ਦੀ ਜਗ੍ਹਾ ਦੋ ਤਿੰਨ ਰੋਟੀਆਂ ਆਪਾਂ ਖਾ ਸਕਣੇ ਆ। ਦੇਖੋ ਕਿੰਨੀਆਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਏ। ਦੇਖਣ ਨੂੰ ਹੀ ਬਹੁਤ ਵਧੀਆ ਲੱਗ ਰਿਹਾ ਹੈ ਤੇ ਖਾਣ ਨੂੰ ਤਾਂ ਇਸ ਤੋਂ ਹੀ ਵਧੀਆ ਲੱਗੇਗਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਤੇ ਆਪਣੀ ਜੀ ਹਰੇਕ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਭਰਥਾ ਜੀ ਆਪਣਾ ਹੁਣ ਰੈਡੀ ਹੋ ਚੁੱਕਿਆ ਹੈ ਤੇ ਗੈਸ ਆਪਾਂ ਕਰਤਾ ਹੈ ਬੰਦ। ਤੇ ਹੁਣ ਖਾਣ ਨੂੰ ਆਪਾਂ ਕੱਢਣੇ ਆ। ਰੋਟੀਆਂ ਵੀ ਬਣਾ ਲਈਆਂ ਆ ਤੇ ਹੁਣ ਆਪਾਂ ਰੋਟੀ ਖਾਣੀ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ।